ਐਂਕਸ ਕਰਮ ਸੋ ਸਾਰੇ ਪੱਤਰਕਾਰ ਦੋਸਤਾਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਸੋ ਪਿੱਛੇ 3 ਮਾਰਚ ਨੂੰ ਜਿਹੜਾ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ ਸੋ ਉਹਦੇ ਸੰਬੰਧ ਦੇ ਵਿੱਚ ਤੇ 5 ਮਾਰਚ ਨੂੰ ਜੋ ਚੰਡੀਗੜ੍ਹ ਦੇ ਵਿੱਚ 34 ਸੈਕਟਰ ਦੇ ਵਿੱਚ ਸਾਰੀਆਂ ਜਥੇਬੰਦੀਆਂ ਐਸਕੇਐਮ ਦੀਆਂ ਨੇ ਆਉਣਾ ਸੀ ਉਸ ਸਬੰਧ ਦੇ ਵਿੱਚ ਜਿਹੜੀ ਅੱਜ ਚਰਚਾ ਹੋਈ ਹੈ ਤੇ ਅਗਲੇ ਪ੍ਰੋਗਰਾਮ ਉਲੀਕਣ ਵਾਸਤੇ ਚਰਚਾ ਹੋਈ ਹੈ ਸੋ ਇਹ ਸਾਰੀ ਚਰਚਾ ਦੇ ਵਿੱਚ ਅੱਜ ਪ੍ਰਧਾਨਗੀ ਮੰਡਲ ਦੇ ਵਿੱਚ ਡਾਕਟਰ ਦਰਸ਼ਨਪਾਲ ਜੀ ਸਰਦਾਰ ਬਿੰਦਰ ਸਿੰਘ ਗੋਲੇਵਾਲਾ ਜੀ ਮੈਂ ਜੰਗਵੀਰ ਸਿੰਘ ਚੋਹਾਨ ਇਹ ਤਿੰਨਾਂ ਦੀ ਜਿਹੜੀ ਆ ਪ੍ਰਧਾਨਗੀ ਹੋਈ ਆ ਸੋ ਕਿਹੜੇ-ਕਿਹੜੇ ਫੈਸਲੇ ਹੋਏ ਆ ਮੈਂ ਬੇਨਤੀ ਕਰਦਾ ਡਾਕਟਰ ਦਰਸ਼ਨਪਾਲ ਹੁਣਾਂ ਨੂੰ ਕਿ ਉਹ ਉਸ ਬਾਰੇ ਜਾਣਕਾਰੀ ਦੇਣ ਪ੍ਰੈਸ ਵਾਲੇ ਸਾਥੀਓ ਸਭ ਤੋਂ ਪਹਿਲਾਂ ਅਸੀਂ ਅਨਾਉਂਸ ਕੀਤਾ ਸੀ ਸਾਡੀ 5 ਤਰੀਕ ਨੂੰ ਹੀ ਸ਼ਾਮ ਨੂੰ ਮੀਟਿੰਗ ਹੋਈ ਸੀ ਉਹਦੇ ਚ ਅਨਾਉਂਸ ਕੀਤਾ ਸੀ ਕਿ ਅੱਜ ਅਸੀਂ ਮੀਟਿੰਗ ਕਰਨੀ ਹੈ ਚੰਡੀਗੜ੍ਹ ਭਗਵੰਤ ਮਾਨ ਜੀ ਨੂੰ ਖੁੱਲਾ ਸੱਦਾ ਦਿੱਤਾ ਸੀ ਉਹਨਾਂ ਵਾਸਤੇ ਕੁਰਸੀ ਵੀ ਲਾਈ ਸੀ ਪਿੱਛੇ ਵੀ ਆਉਣ ਸਾਡੇ ਨਾਲ ਚਰਚਾ ਕਰਨ ਦੋ ਤਿੰਨ ਗੱਲਾਂ ਤੇ ਵੀ ਕਿਵੇਂ ਸਾਡੀਆਂ ਮੰਗਾਂ ਪੰਜਾਬ ਦੀਆਂ ਨੇ ਕਿਵੇਂ ਅਸੀਂ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਆ ਕਿਵੇਂ ਅਸੀਂ ਸੜਕਾਂ ਉਹਨਾਂ ਨੇ ਸਾਨੂੰ ਮਜਬੂਰ ਵੀ ਕੀਤਾ ਫੇਰ ਵੀ ਸੜਕਾਂ ਮਜਬੂਰ ਕਰਨ ਦੇ ਬਾਵਜੂਦ ਵੀ ਨਹੀਂ ਰੁਕੀਆਂ ਇਹ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਕ੍ਰੈਡਿਟ ਜਾਂਦਾ ਹੈ ਭਗਵੰਤ ਮਾਨ ਜੀ ਨੇ ਜੋ ਉਸ ਦਿਨ ਕੀਤਾ ਜਿਵੇਂ ਜੰਗਵੀਰ ਜੀ ਨੇ ਕਿਹਾ ਉਹ ਬਿਲਕੁਲ ਗਲਤ ਕੀਤਾ ਅੱਜ ਦੀ ਮੀਟਿੰਗ ਦੇ ਵਿੱਚ ਇਹਦਾ ਅਸੀਂ ਨਿਤਾਰਾ ਕਰਕੇ ਕੁਝ ਚੀਜ਼ਾਂ ਦੇ ਫੈਸਲੇ ਕੀਤੇ ਨੰਬਰ 1 ਨੰਬਰ 2 ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿੰਡ ਲੇਲੇਵਾਲਾ ਦੇ ਵਿੱਚ ਕਿਸਾਨਾਂ ਦੇ ਜਬਰੀ ਗੈਸ ਪਾਈਪ ਖੋਲਣ ਜਿਹੜੇ ਕਰ ਰਹੇ ਨੇ ਇੰਸਟਾਲ ਕਰ ਰਹੇ ਨੇ ਉਧਰ ਗੁਰਦਾਸਪੁਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਉੱਤੇ ਤਸ਼ੱਦਦ ਜਾਂ ਸਾਰੇ ਐ ਕਹੋ ਕਿ ਕਿਸਾਨ ਕਿਸਾਨਾਂ ਦੇ ਉੱਤੇ ਜਿੱਥੇ-ਜਿੱਥੇ ਵੀ ਤਸ਼ੱਦਦ ਹੋਇਆ ਉਹਨਾਂ ਦੇ ਨਾਲ ਵੀ ਤੇ ਚੌਥਾ ਜਿਹੜਾ ਕੇਂਦਰ ਸਰਕਾਰ ਯੂਐਸਏ ਤੇ ਯੂ ਦੇ ਨਾਲ ਯੂਰਪੀਅਨ ਯੂਨੀਅਨ ਦੇ ਨਾਲ ਜੋ ਫ੍ਰੀ ਟ੍ਰੇਡ ਕਰਨ ਜਾ ਰਹੀ ਹੈ ਤੇ ਉਹਨਾਂ ਚ ਐਗਰੀਕਲਚਰ ਨੂੰ ਖੋਲਣ ਜਾ ਰਹੀ ਹੈ ਕਾਰਪੋਰੇਟਾਂ ਦੇ ਹਵਾਲੇ ਕਰਨ ਜਾ ਰਹੀ ਹੈ ਇਹ ਸਾਡੇ ਅੱਜ ਦੇ ਮਤੇ ਨੇ ਇਹਨਾਂ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਦੇ ਵਿਰੋਧਤਾ ਕਰਦੇ ਹਾਂ ਅੱਜ ਦੀ ਮੀਟਿੰਗ ਸਾਡੀ ਬਹੁਤ ਹੀ ਅੱਛੇ ਮਾਹੌਲ 'ਚ ਹੋਈ ਆ ਸਾਰੇ ਪੰਜਾਬ ਦੀਆਂ ਮੁੱਖ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਤੁਹਾਡੇ ਸਾਹਮਣੇ ਅਸੀਂ ਕਾਫੀ ਚਰਚਾ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਆ ਕਿ ਸਾਨੂੰ ਪੰਜਾਬ ਸਰਕਾਰ ਦੇ ਨਾਲ ਜੋ ਸਾਡੀਆਂ ਮੰਗਾਂ ਨੇ ਉਹਨਾਂ ਦੇ ਨਾਲ ਸਾਨੂੰ ਚਰਚਾ ਕਰਨੀ ਆਪਣੇ ਸੰਘਰਸ਼ ਨੂੰ ਅੱਗੇ ਵਧਾਉਣਾ ਚਾਹੀਦਾ ਹੈ ਸਿੱਟੇ ਵਜੋਂ ਅਸੀਂ ਸਰਬਸੰਮਤੀ ਨਾਲ ਇਹ ਤੈਅ ਕੀਤਾ ਹੈ ਕਿ ਜਦੋਂ ਬਜਟ ਅਜਲਾ ਸ਼ੁਰੂ ਹੋਣਾ ਚੰਡੀਗੜ੍ਹ ਦੇ ਵਿੱਚ ਐਸੈਂਬਲੀ ਪੰਜਾਬ ਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਕਿਸਾਨ ਆ ਜਥੇਬੰਦੀਆਂ ਦੇ ਸਾਰੇ ਕਿਸਾਨ ਲੜ ਕੇ 26 ਮਾਰਚ ਨੂੰ ਬਜਟ ਸੈਸ਼ਨ ਦੇ ਦੌਰਾਨ 34 ਸੈਕਟਰ ਦੇ ਗਰਾਊਂਡ ਵਿੱਚ ਇਕੱਠੇ ਹੋ ਕੇ ਅਸੈਂਬਲੀ ਵੱਲ ਮਾਰਚ ਕਰਾਂਗੇ ਸਾਡਾ ਪਹਿਲਾ ਪ੍ਰੋਗਰਾਮ ਇਹ ਹੈ ਦੂਜਾ ਪ੍ਰੋਗਰਾਮ ਅਸੀਂ ਲੰਬੇ ਉਲਿੱਕੇ ਨੇ 36 34 ਸੈਕਟਰ ਦੇ ਮੈਦਾਨ ਅਸੀਂ ਇਸ ਲਈ ਮੰਗਦੇ ਆ ਕਿ ਉੱਥੇ ਅਸੀਂ ਪਹਿਲਾਂ ਵੀ ਮੰਗੇ ਸੀ ਸਾਨੂੰ ਨਹੀਂ ਦਿੱਤਾ ਸਗੋਂ ਉਲਟਾ ਸਾਡੇ ਦੇ ਉੱਤੇ ਤਸ਼ੱਦਦ ਤੇ ਜ਼ਬਰ ਜੇਲਾ ਥਾਣਿਆਂ ਦੇ ਵਿੱਚ ਬੰਦ ਕਰਕੇ ਸਾਡੇ ਆਉਣ ਦੇ ਰਾਹ ਰੋਕ ਕੇ ਪੰਜਾਬ ਸਰਕਾਰ ਨੇ ਸਾਡੇ ਲਈ ਚੁਣੌਤੀ ਖੜੀ ਕੀਤੀ ਹੈ ਅਸੀਂ ਉਹ ਕਬੂਲ ਕਰਦੇ ਆ ਖਿਹੜੇ ਮੱਥੇ ਕਬੂਲ ਕਰਦੇ ਆ ਨਾਲ ਅਸੀਂ ਇਸ ਅੰਦੋਲਨ ਨੂੰ ਅੱਗੇ ਵਧਾਉਣ ਵਾਸਤੇ ਸਾਰੇ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਪਿੰਡਾਂ ਦੇ ਅੰਦਰ ਜਾ ਕੇ ਸ਼ਹਿਰਾਂ 'ਚ ਜਾ ਕੇ ਮੁਹੱਲਿਆਂ 'ਚ ਜਾ ਕੇ ਇਹਦਾ ਪ੍ਰਚਾਰ ਕਰਨ ਲਈ ਅਸੀਂ ਰਾਜੇਵਾਲ ਸਾਹਿਬ ਨੇ ਜ਼ਿੰਮੇਵਾਰੀ ਲਈ ਹੈ ਕਿ ਇੱਕ ਅੱਛਾ ਡਿਟੇਲ 'ਚ ਸਾਰੀਆਂ ਚੀਜ਼ਾਂ ਨੂੰ ਕਰਦਾ ਹੋਇਆ ਇੱਕ ਪਰਚਾ ਕੱਢ ਕੇ ਹਰ ਪਿੰਡ 'ਚ ਸਾਡੀਆਂ ਟੀਮਾਂ ਜਾਣਗੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਤੇ ਨਾਲ ਹੀ 4 ਮਈ ਨੂੰ ਅਸੀਂ ਸਾਰਿਆਂ ਪੰਜਾਬ ਦੇ ਜਿਹੜੇ ਸਾਡੇ ਕਹੋ ਕਿ ਸੈਕਸ਼ਨਸ ਨੇ ਮਜ਼ਦੂਰ ਨੇ ਟਰੱਕ ਯੂਨੀਅਨ ਵਾਲੇ ਨੇ ਮੁਲਾਜ਼ਮ ਨੇ ਨੌਜਵਾਨ ਨੇ ਵਿਦਿਆਰਥੀ ਨੇ ਪੱਲੇਦਾਰ ਨੇ ਆੜਤੀਏ ਨੇ ਇਹ ਸਾਰੇ ਸੈਕਸ਼ਨ ਦੇ ਨੇ ਵਰਗ ਨੇ ਉਹਨਾਂ ਨੂੰ ਤੇ ਉਹਨਾਂ ਦੀਆਂ ਜਥੇਬੰਦੀਆਂ ਨੂੰ ਅਸੀਂ ਬੁਲਾ ਰਹੇ ਹਾਂ 4 ਮਈ ਨੂੰ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਤਾਂ ਜੋ ਅਸੀਂ ਦੱਸ ਸਕੀਏ ਕਿ ਕਿਵੇਂ ਜਿਹੜੀਆਂ ਸਰਕਾਰਾਂ ਨੇ ਕੇਂਦਰ ਦੀ ਸਰਕਾਰ ਵੀ ਤੇ ਪੰਜਾਬ ਦੀ ਸਰਕਾਰ ਇਹ ਝੂਠ ਬੋਲਦੇ ਨੇ ਤੇ ਸਾਰੀਆਂ ਜਿਹੜੇ ਤਬਕਕੇ ਨੇ ਕਿਵੇਂ ਇਕੱਠੇ ਹੋ ਕੇ ਅਸੀਂ ਇਹਨਾਂ ਦੀਆਂ ਕਿਸਾਨ ਮਜ਼ਦੂਰ ਨੀਤੀਆਂ ਦੇ ਵਿਰੋਧ ਸਾਰੇ ਇਕੱਠੇ ਆ ਇਹਦਾ ਅਸੀਂ ਉੱਥੋਂ ਐਲਾਨ ਕਰਾਂਗੇ 4 ਮਈ ਨੂੰ ਇਹਦੇ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਨੇ ਤੈਅ ਕੀਤਾ ਕਿ ਮਈ ਦੇ ਮਹੀਨੇ ਦੇ ਅੰਦਰ ਹੀ ਅਸੀਂ ਤਿੰਨ ਵੱਡੀਆਂ ਪੰਚਾਇਤਾਂ ਕਰਨ ਜਾ ਰਹੇ ਹਾਂ ਇੱਕ ਮਾਲਵੇ ਦੇ ਵਿੱਚ ਬਰਨਾਲੇ ਮਾਝੇ ਦੇ ਵਿੱਚ ਅੰਮ੍ਰਿਤਸਰ ਤੇ ਦੁਆਬੇ ਦੇ ਵਿੱਚ ਜਲੰਧਰ ਇਹ ਤਿੰਨੋਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਕਿਸਾਨ ਪੰਚਾਇਤਾਂ ਮੂੰ ਤੋੜਵਾ ਜਵਾਬ ਦੇਣ ਗਿਆ ਠੋਕ ਕੇ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਪੰਜਾਬ ਦੇ ਕਿਸਾਨ ਪੰਜਾਬ ਦੇ ਮਜ਼ਦੂਰ ਪੰਜਾਬ ਦੇ ਮਿਹਨਤ ਕਾ ਸ਼ਲੋਕ ਕਿਵੇਂ ਆਪਣੇ ਮੁੱਦੇ ਦੇ ਲੈ ਕਿਉਂਕਿ ਮੈਂ ਇਸ ਲਈ ਕਹਿ ਰਿਹਾ ਹੈ ਕਿ ਦੇਸ਼ ਦਾ ਸਮੁੱਚਾ ਕਿਸਾਨ ਵਰਗ ਹੈ ਜਿਹੜਾ ਉਹ ਕਿਸਾਨ ਵਰਗ ਪੰਜਾਬ ਦੇ ਕਿਸਾਨਾਂ ਦੇ ਸੰਯੁਕਤ ਮੋਰਚੇ ਵੱਲ ਉਹਦੀਆਂ ਨਜ਼ਰਾਂ ਨੇ ਸੰਯੁਕਤ ਕਿਸਾਨ ਮੋਰਚਾ ਜਿਵੇਂ ਅੰਗੜਾਈ ਲਊਗਾ ਪੰਜਾਬ ਦਾ ਉਵੇਂ ਹੀ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਦੇ ਅੰਦਰ ਇੱਕ ਨਵੀਂ ਨੁਹਾਰ ਖੜ ਜਾਂਦੀ ਹੈ ਸੋ ਇਸ ਲਈ ਸਾਡੇ ਇਹ ਜਿਹੜੇ ਪ੍ਰੋਗਰਾਮ ਨੇ ਇਹਦੇ ਵਿੱਚ ਅਸੀਂ ਚੇਤਾਵਨੀ ਦਿੰਦੇ ਆ ਪੰਜਾਬ ਸਰਕਾਰ ਨੂੰ ਕਿ ਸਾਨੂੰ 34 ਸੈਕਟਰ ਦਾ ਮੈਦਾਨ ਦੇਵੋ ਸਾਨੂੰ ਸਾਡੀ ਅਸੈਂਬਲੀ ਤੱਕ ਮਾਰਚ ਕਰਨ ਦਾ ਹੱਕ ਦੇਵੋ ਜੇ ਸਾਡੇ ਤੇ ਤਸ਼ੱਦਦ ਕਰੋਗੇ ਤਾਂ ਸਾਡੀਆਂ ਪੰਜਾਬ ਦੇ ਲੋਕ ਨੇ ਜਿਹੜੇ ਇਸ ਤਸ਼ੱਦਦ ਨੂੰ ਇਹਦਾ ਮਤਲਬ ਕਿ ਹੱਸ-ਹੱਸ ਕੇ ਤੇ ਪੂਰੀ ਜਿਵੇਂ ਇਤਿਹਾਸ ਦੇ ਵਿੱਚ ਹੁੰਦਾ ਆ 23 ਮਾਰਚ ਨੂੰ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਮਨਾਉਣ ਦਾ ਵੀ ਅਸੀਂ ਇੱਥੇ ਫੈਸਲਾ ਕੀਤਾ ਸਾਰੇ ਪੰਜਾਬ ਦੇ ਅੰਦਰ ਸਾਰੀਆਂ ਜਥੇਬੰਦੀਆਂ ਉਹਨੂੰ ਮਨਾਉਣਗੀਆਂ ਸੋ ਜਿਵੇਂ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਨੇ ਜਿਵੇਂ ਅੰਗਰੇਜ਼ਾਂ ਦੇ ਜ਼ੁਲਮ ਅਤੇ ਲੁੱਟ ਦੇ ਵਿਰੋਧ ਦੇ ਵਿੱਚ ਲੜਦੇ ਲੜਦੇ ਫਾਂਸੀ ਚੁੰਮਿਆ ਸੀ 23 ਮਾਰਚ ਆ ਰਿਹਾ ਉਸ ਦਿਨ ਦੀ ਕਸਮ ਖਾ ਕੇ ਅਸੀਂ ਕਹਿੰਨੇ ਆ ਕਿ ਸਾਡੇ ਸ਼ੋਸ਼ਣ ਤੇ ਸਾਡੇ ਤੇ ਹੋ ਰਹੀ ਜ਼ਬਰਦਸਤੀ ਹੱਸ ਕੇ ਮੁਕਾਬਲਾ ਕਰਾਂਗੇ ਮੇਰੇ ਸਾਥੀ ਬਿੰਦਰ ਸਿੰਘ ਗੋਲੇਵਾਲਾ ਨੇ ਇਹ ਤੁਹਾਡੇ ਸਾਹਮਣੇ ਕੁਝ ਹੋਰ ਜਿਹੜੇ ਵਿਊਜ਼ ਮੇਰੇ ਕੋਲ ਰਹਿ ਗਏ ਰੱਖ ਦੇਣਗੇ ਦੇਖੋ ਜੀ ਪ੍ਰੈਸ ਵਾਲੇ ਸਾਥੀਓ ਸਾਰਾ ਕੁਝ ਹੋ ਰਿਹਾ ਅੱਜ ਦਾ ਵੱਡੇ ਪ੍ਰੋਗਰਾਮ ਲੈ ਕੇ ਕਿ ਜਿਹੜੀ ਲੋਡ ਪਈ ਸਾਨੂੰ ਇਹ ਜੋ 3 ਔਰ 5 ਜਿਹੜਾ ਪਿਛਲੀ ਡੇਟ ਦਾ ਸਾਡਾ ਐਕਸ਼ਨ ਹੈ ਸਰਕਾਰ ਦਾ ਜੋ ਕਿ ਬਹੁਤ ਹੀ ਇੱਕ ਕਨਾਉਣਾ ਕਹਿ ਲਈਏ ਮੁੱਖ ਮੰਤਰੀ ਵਾਸਤੇ ਜਿਹੜਾ ਮੀਟਿੰਗ ਚੋਂ ਭੱਜ ਜਾਣਾ ਜਾਂ ਫਿਰ ਉਸ ਤੋਂ ਬਾਅਦ 5 ਤਰੀਕ ਨੂੰ ਸਾਰੇ ਸਾਡੇ ਲੀਡਰਾਂ ਨੂੰ ਗ੍ਰਿਫਤਾਰ ਕਰ ਲੈਣਾ ਇਹ ਉਹਦਾ ਐਕਸ਼ਨ ਹੈ ਮੈਂ ਕਹੂੰ ਚਾਹੇ ਮਾੜਾ ਤੇ ਐਸਕੇਮ ਵਾਸਤੇ ਮੈਂ ਕਹੂੰ ਚੰਗਾ ਜਦੋਂ ਤਬੀ ਰੋਹ ਜਾਗੇ ਤਾਂ ਜਾ ਵੀ ਬੋਲ ਬਾਨ ਲਾਗੇ ਤਬੀ ਰੋਹ ਜਾਗੀ ਵਾਲੀ ਗੱਲ ਹੁੰਦੀ ਹੈ ਜੋ ਐਡੇ ਪ੍ਰੋਗਰਾਮ ਵੱਡੇ ਜੋ ਲੋਕਾਂ ਦੇ ਵਿੱਚ ਰੋਹ ਪਿਆ ਜਾ ਰਿਹਾ ਉਹ ਉਸੇ ਦਾ ਹੀ ਕਾਰਨ ਹੈਗਾ ਸੋ ਮੈਂ ਕਹੂੰਗਾ ਵੀ ਹਲੇ ਵੀ ਮੁੱਖ ਮੰਤਰੀ ਨੂੰ ਅੱਜ ਦੇ ਡੇਟ ਦੇ ਵਿੱਚ ਆ ਜਾਣਾ ਚਾਹੀਦਾ ਸੀ ਅੱਜ ਇੱਥੇ ਕੋਈ ਬਹੁਤ ਵੱਡੀ ਗੱਲ ਨਹੀਂ ਸੀ ਇਹੀ ਮੀਟਿੰਗਾਂ ਬਹਿ ਕੇ ਉੱਥੇ ਕਰਦੇ ਜਾਂ ਕਿਤੇ ਵੀ ਅਸੀਂ ਕਿਹਾ ਸੀ ਡੇਟ ਦੇ ਦਿਓ ਸਾਨੂੰ ਬਹਿ ਕੇ ਆਪਾਂ ਉੱਥੋਂ ਹੀ ਗੱਲ ਸ਼ੁਰੂ ਕਰ ਲਈਏ ਜਿੱਥੋਂ ਆਪਾਂ 7-8 ਮੰਗਾਂ ਤੋਂ ਬੰਦ ਕੀਤੀ ਸੀ ਉੱਥੋਂ ਸ਼ੁਰੂ ਕਰ ਲੈਣੇ ਆ ਪਰ ਅਖੀਰ ਨੂੰ ਗੱਲ ਉੱਥੇ ਆਉਣੀ ਹੁੰਦੀ ਆ ਬਾਅਦ ਦੇ ਵਿੱਚ ਸਭ ਕੁਝ ਕਰਾ ਕੇ ਸਾਰਾ ਕੁਝ ਹੋ ਕੇ ਵੱਡੇ ਸੰਘਰਸ਼ ਕਰਕੇ ਫਿਰ ਵੀ ਤਾਂ ਟੇਬਲ ਤੇ ਬਹਿ ਕੇ ਗੱਲ ਹੋਣੀ ਹੁੰਦੀ ਆ ਸੋ ਉਹ ਨਹੀਂ ਆਏ ਅਖੀਰ ਨੂੰ ਤਾਂ ਹੀ ਇਹ ਜਿਹੜਾ ਇਸਕੀਮ ਨੂੰ ਐਡਾ ਵੱਡਾ ਜਿਹੜਾ ਪ੍ਰੋਗਰਾਮ ਹੈਗਾ ਉਹ ਦੇਣਾ ਪੈ ਰਿਹਾ ਔਰ ਮੈਂ ਕਹੂੰਗਾ ਜਿਹੜਾ ਅੱਗੇ ਵੀ ਵੱਡੀ ਗਲਤੀ ਕੀਤੀ ਤਾਂ ਜੇ ਸਾਡਾ ਉਹ 26 ਦਾ ਪ੍ਰੋਗਰਾਮ ਅਸੀਂ ਦਿੱਤਾ ਹੈਗਾ ਫਿਰ ਇੱਕ ਦਿਨ ਦਾ ਪ੍ਰੋਗਰਾਮ ਦਿੱਤਾ ਹੈਗਾ ਜੇ ਇਸ ਤੇ ਫਿਰ ਵੱਡੀ ਗਲਤੀ ਕੋਈ ਭਗਵੰਤਮਾਨ ਕਰਦਾ ਤੇ ਇਹਦਾ ਐਕਸ਼ਨ ਉਹਦੇ ਵਾਸਤੇ ਸਾਡੀ ਕਮੇਟੀ ਜਿਹੜੀ ਹੈਗੀ ਇਕੱਠ ਮੈਂਬਰੀ ਕਮੇਟੀ ਬਣ ਗਈ ਹੀ ਆ ਮੌਕੇ ਤੋਂ ਕੋਈ ਵੱਡਾ ਐਕਸ਼ਨ ਲਿਆ ਜਾ ਸਕਦਾ ਹੈ ਉਹ ਦੱਸਦਿਏ ਭਗਵੰਤ ਮਾਨ ਨੂੰ ਠੀਕ ਆ ਸਾਡਾ ਪ੍ਰੋਗਰਾਮ ਇੱਕ ਦਿਨ ਦਾ ਦਿੱਤਾ ਹੈ ਪਰ ਨਾਲ ਦੀ ਨਾਲ ਸਾਡੀ ਜਿਹੜੀ ਕਮੇਟੀ ਬਣੀ ਹੋਈ ਹੈ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਫੇਰ ਹੁੰਦੀ ਹੈ ਫੰਡ ਦੀ ਕੋਸ਼ਿਸ਼ ਨਹੀਂ ਸਾਨੂੰ ਰੋਕਣ ਦੀ ਕੋਸ਼ਿਸ਼ ਹੁੰਦੀ ਹੈ ਕਿਉਂਕਿ ਸਾਡਾ ਐਸਕੇਮ ਦਾ ਅਸੂਲ ਹੈ ਸਾਡਾ ਸ਼ਾਂਤਮਈ ਪ੍ਰੋਗਰਾਮ ਹੁੰਦਾ ਸੀ ਕੋਈ ਟੋੜਪਾਂ ਨਹੀਂ ਕਰਨੀ ਹੁੰਦੀ ਹੱਕੀ ਮੰਗਾਂ ਵਾਸਤੇ ਸਾਡਾ ਪ੍ਰੋਗਰਾਮ ਹੁੰਦਾ ਜੇ ਵੀ ਇਹੋ ਜੀ ਗੱਲ ਹੁੰਦੀ ਹੈ ਸਾਡੀ 8 ਮੈਂਬਰੀ ਕਮੇਟੀ ਕੋਈ ਪ੍ਰੋਗਰਾਮ ਲੈ ਕੇ ਅਸੀਂ ਕੋਈ ਵੱਡਾ ਐਕਸ਼ਨ ਦੁਬਾਰਾ ਫੇਰ ਕਰ ਸਕਦੇ ਹਾਂ ਔਰ ਨਾਗਰਿਕਾਂ ਲਈ 23 ਤਰੀਕ ਦਾ ਇੱਕ ਪ੍ਰੋਗਰਾਮ ਦਿੱਤਾ শহীদ ਭਗਤ ਸਿੰਘ ਰਾਜਗੁਰੂ ਸਿਖਦੇਵ ਦਾ ਜੋ ਸ਼ਹੀਦੀ ਦਿਹਾੜਾ ਦਿਹਾੜਾ ਉਹ ਐਸਕੇਮੋ ਵੱਲੋਂ ਅਸੀਂ ਵੱਡੀ ਪੱਧਰ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਵੀ ਮਨਾਵੇ ਕਿਉਂਕਿ ਸਾਡਾ ਬਹੁਤ ਵੱਡਾ ਇੱਕ ਯੋਧਾ ਸ਼ਹੀਦ ਹੈ ਦੇਸ਼ ਆਜ਼ਾਦ ਕਰਾਇਆ ਉਹਨਾਂ ਸਾਡੇ ਯੋਧਿਆਂ ਨੇ ਉਹਦਾ ਵੀ ਦਿਨ ਅਸੀਂ ਬੜੀ ਵੱਡੀ ਪੱਧਰ ਤੇ ਮਨਾ ਰਹੇ ਹਾਂ ਜੀ ਇੱਕ ਮਿੰਟ ਜੀ ਇਹ ਝੋਨੇ ਦਾ ਸੀਜ਼ਨ ਆ ਰਿਹਾ ਸੋ ਸਰਕਾਰ ਦਾ ਕੀ ਪ੍ਰਬੰਧ ਹੈ ਕਿਉਂਕਿ ਕੋਈ ਨਹੀਂ ਝੋਨਾ ਕਿਹੜਾ ਵੀ ਜਣਾ ਕਿਹੜੀ ਕਿਸਮ ਬੀਜਣੀ ਕਦੋਂ ਬੀਜਣੀ ਕਦੋਂ ਪੱਕੇਗੀ ਇਹ ਸਾਰੇ ਵਾਸਤੇ ਸਰਕਾਰ ਹਾਲ ਤੱਕ ਚੁੱਪ ਬੈਠੀ ਹੈ ਨਵੇਂ ਬੀਜ ਕਿੱਥੋਂ ਮਿਲਣਗੇ ਕਿਵੇਂ ਮਿਲਣਗੇ ਪੂਰਾ ਹੋ ਜੂ ਜਾਂ ਨਹੀਂ ਹੋ ਜੂਗਾ ਇਹ ਸਾਰੇ ਬਾਰੇ ਸਰਕਾਰ ਦੱਸੇ ਕਿਉਂਕਿ ਪਿਛਲੇ ਸੀਜ਼ਨ ਦੇ ਵਿੱਚ ਬਹੁਤ ਵੱਡੀ ਲੁੱਟ ਹੋਈ ਹੈ ਹਾਈਬ੍ਰਿਡ ਝੋਨੇ ਦੇ ਨਾਂ ਤੇ ਸੋ ਅਸੀਂ ਤਾਂ ਆਪਣੇ ਐਸ ਕੇ ਐਮ ਵੱਲੋਂ ਆਪਣੇ ਜਿੰਨੇ ਵੀ ਕਿਸਾਨ ਵੀਰ ਉਹਨਾਂ ਨੂੰ ਅਪੀਲ ਵੀ ਕਰਦੇ ਆ ਕਿ ਹਾਈਬ੍ਰਿਡ ਝੋਨਾ ਤਾਂ ਪਿਛਲੇ ਲੰਬੇ ਸਮੇਂ ਤੋਂ ਲੱਗਦਾ ਆ ਰਿਹਾ ਸੀ ਪਰ ਐਸ ਵਾਰ ਜਿਹੜੀ ਲੁੱਟ ਹੋਈ ਹੈ ਹਾਈਬ੍ਰਿਡ ਦੇ ਨਾਂ ਤੇ ਲੁੱਟ ਹੋਈ ਆ ਸੋ ਇਹਨੂੰ ਕਿਤੇ ਨਾ ਕਿਤੇ ਬਰਾਮ ਦੇਣਾ ਚਾਹੀਦਾ ਸੋ ਨਵੀਆਂ ਕਿਸਮਾਂ ਪੰਜਾਬ ਸਰਕਾਰ ਨੂੰ ਜਿਹੜੀਆਂ ਉਹ ਜਿਹੜੀਆਂ ਬਾਜ਼ਾਰ ਦੇ ਵਿੱਚ ਭੇਜਣੀਆਂ ਚਾਹੀਦੀਆਂ ਕਿਸਮਾਂ ਝੋਨੇ ਦੀਆਂ ਜਿਹੜੀਆਂ ਉਹਨਾਂ ਨੇ ਚੱਕਣੀਆਂ ਇਹ ਨਾ ਹੋਵੇ ਕਿ ਪੀਆਰ 126 ਕਹਿ ਕੇ ਮੁੜ ਕੇ ਫਿਰ ਕਿਸਾਨਾਂ ਦੀ ਲੁੱਟ ਇਹੋ ਜਿਹੀ ਕੋਈ ਕਿਸਮ ਨਾ ਦੇਵੇ ਜਿਹੜੀ ਪੰਜਾਬ ਸਰਕਾਰ ਔਰ ਦੂਜੀ ਗੱਲ ਗੰਨੇ ਦੀ ਸਬਸਿਡੀ ਦੀ ਪੇਮੈਂਟ ਹਾਲ ਤੱਕ ਕੜੀ ਹੋਈ ਹੈ 61 ਰੁਪਏ 50 ਪੈਸੇ ਔਰ ਜਿਹੜੀ ਫਰਵਰੀ ਲਾਸਟ ਤੱਕ ਜਿਹੜੀ ਆ 208 ਕਰੋੜ ਰੁਪਈਆ ਜਿਹੜਾ ਕਿਸਾਨਾਂ ਨੇ ਹਾਲ ਤੱਕ ਸਰਕਾਰ ਕੋਲ ਲੈਣਾ ਉਹ ਖਾਤਿਆਂ ਦੇ ਵਿੱਚ ਹਾਲ ਤੱਕ ਨਹੀਂ ਪਾਇਆ ਗੰਨੇ ਦੀ ਬਿਜਾਈ ਚੱਲ ਰਹੀ ਹੈ ਸੋ ਉਹਦੇ ਵਾਸਤੇ ਡਾਇਆ ਹੀ ਹੈ ਨੀਗਾ ਮਾਝੇ ਤੇ 도ਆਬੇ ਦੇ ਵਿੱਚ ਡੀਪੀ ਖਾਦ ਹੈ ਨੀਗੀ ਗੰਨੇ ਦਾ ਰਕਵਾ ਘਟਦਾ ਜਾ ਰਿਹਾ ਇੱਕ ਪਾਸੇ ਸਰਕਾਰ ਕਹਿੰਦੀ ਝੋਨਾ ਲਾਉਣਾ ਘਟ ਕਰੋ ਦੂਜੇ ਪਾਸੇ ਗੰਨੇ ਦੀ ਬਿਜਾਈ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸੋ ਉਹ ਡੀਏਪੀ ਖਾਦ ਦਾ ਜਿਹੜਾ ਆ ਉਹ ਪ੍ਰਬੰਧ ਕਰੇ ਤੀਜੀ ਗੱਲ ਜਿਹੜੇ ਬਾਇਓ ਸੀਐਨਜੀ ਪਲਾਂਟ ਆ ਉਥੇ ਜਿਹੜੇ ਵਿਰੋਧ ਕਰਦੇ ਆ ਸਾਡੇ ਵੀਰ ਬੈਠੇ ਹੋਏ ਆ ਕਮੇਟੀਆਂ ਬਣੀਆਂ ਹੋਈਆਂ ਆ ਸੋ ਉਹਨਾਂ ਤੇ ਤਸ਼ੱਦਦ ਕਰ ਰਹੀ ਹੈ ਆਪੋ ਉਪਰ ਦੇ ਵਿੱਚ ਵੀ ਤਕਰੀਬਨ ਉਹ ਜ਼ਬਰਦਸਤੀ ਜਿਹੜੀ ਆ ਉਹਨਾਂ ਤੇ ਉੱਥੇ ਪਲਾਂਟ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹ ਸਰਕਾਰ ਉਹਤੇ ਜਿਹੜਾ ਕਿ ਠਲ ਪਾਵੇ ਉਹਨੂੰ ਰਾਹਤ ਦੇਵੇ ਸੋ ਤੀਜੀ ਗੱਲ ਜਿਹੜੀਆਂ 18 ਮੰਗਾਂ ਆ ਉਹਨਾਂ ਤੇ ਤਾਂ ਚਰਚਾ ਕਰਨ ਵਾਸਤੇ ਅੱਜ ਸਾਰੇ ਕਿਸਾਨ ਆਗੂ ਆਏ ਸੀ ਸੀਐਮ ਸਾਹਿਬ ਦੇ ਨਾਲ ਕਿ ਬੈਠ ਕੇ ਇੱਥੇ ਅੱਜ ਚਰਚਾ ਕਰਾਂਗੇ ਉਹਨਾਂ ਦੀ ਇੱਕ ਚੇਅਰ ਵੀ ਲਾਈ ਹੋਈ ਸੀਗੀ ਕਿ ਉਹਨਾਂ ਨੇ ਤਾਂ ਸਾਨੂੰ ਟਾਈਮ ਦਿੱਤਾ ਨਹੀਂ ਅਸੀਂ ਉਹਨਾਂ ਨੂੰ ਟਾਈਮ ਦਿੰਦੇ ਆ ਪਰ ਉਹਨਾਂ ਦੀ ਅੱਜ ਗੈਰ ਹਾਇਰੀ ਪਾਈ ਗਈ ਹੈ ਸੋ ਲੋਕਾਂ ਦੇ ਵਿੱਚ ਝੂਠ ਬੋਲ ਰਹੇ ਆ ਕਿ ਇਹ ਪੰਜਾਬ ਦੀਆਂ ਮੰਗਾਂ ਹੀ ਹਨੀ ਇਹ ਪੰਜਾਬ ਦੇ ਕਿਸਾਨ ਹੀ ਹਨੀ ਮੈਂ ਤਾਂ ਖੇਤਾਂ 'ਚ ਜਾਣਾ ਆ ਇਹ ਤਾਂ ਖੇਤਾਂ 'ਚ ਜਾਂਦੇ ਹੀ ਨਹੀਂ ਔਰ ਇਹ ਸਾਰੇ ਖੇਤਾਂ 'ਚ ਜਾਣ ਵਾਲੇ ਕਿਸਾਨ ਨਹੀਂ ਇਹ ਜਿਹੜਾ ਬਾਰ ਬਾਰ ਝੂਠ ਬੋਲ ਕੇ ਲੋਕਾਂ ਨੂੰ ਗਮਰਾਹ ਕਰ ਰਿਹਾ ਕਿ ਇਹ ਤਾਂ ਧਰਨੇ ਲਾਉਣੇ ਵਾਲੇ ਹੀ ਆ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ ਆ ਜਿਹੜੇ ਕਿਸਾਨ ਜਿੱਥੇ ਬੰਦੀਆਂ ਜਾਂ ਕਿਸਾਨ ਬੈਠੇ ਉਹਨਾਂ ਦਾ ਵੀ ਤਾਂ ਕਸਟੋਡੀਅਨ ਤੁਸੀਂ ਹੋ ਉਹਨਾਂ ਬਾਰੇ ਕਹਿੰਨੇ ਸੋਚਣਾ ਸੋ ਸਾਰੇ ਬਾਰੇ ਇਹ ਚਰਚਾ ਹੋਈ ਆ ਸੋ ਉਹਦੇ ਵਿੱਚੋਂ ਸਾਰੀਆਂ ਜਿਹੜੀਆਂ ਨਵੇਂ ਐਕਸ਼ਨ ਆ ਉਹ ਵਰ ਕੇ ਸਾਹਮਣੇ ਆਏ ਆ ਸੋ ਅਸੀਂ ਫਿਰ ਵੀ ਆਸ ਕਰਾਂਗੇ ਕਿ ਜਿੱਥੋਂ ਸੀਐਮ ਸਾਹਿਬ ਨੇ ਮੀਟਿੰਗ ਛੱਡੀ ਆ ਔਰ ਅਠਾ ਮੰਗਾ ਤੋਂ ਬਾਅਦ ਉਹ ਚਰਚਾ ਕਰਨ ਵਾਸਤੇ ਫਿਰ ਵੀ ਸਾਡੇ ਨਾਲ ਤਿਆਰ ਰਹਿਣ ਕਿਸੇ ਵੇਲੇ ਵੀ ਜਦੋਂ ਵੀ ਉਹ ਸੁਨੇਹਾ ਲਾ ਦਿੰਦੇ ਅਸੀਂ ਤਿਆਰ ਆ ਪਰ ਜਿਹੜੇ ਸਾਡੇ ਉਹ ਲੀਕੇ ਪ੍ਰੋਗਰਾਮ ਆ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ ਇਹ 18 ਬੰਗਾ ਦਾ ਚਾਰਟਰ ਹੈ ਜੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਮਿਲ ਗਿਆ ਹੋਊਗਾ ਅੱਜ ਪ੍ਰੈਸ ਨੋਟ ਦੇ ਨਾਲ ਅੰਗਰੇਜ਼ੀ ਜੇ ਵੀ ਭੇਜ ਦੇਣਾ ਸਾਰਿਆਂ ਨੂੰ ਆਪਾਂ ਨੇ ਇਹ 18 ਮੰਗਾਂ ਦਾ ਚਾਰਟਰ ਤੁਹਾਡੇ ਸਾਰੇ ਕੋਲ ਹੈਗਾ ਇਹ ਤੁਸੀਂ ਆਪ ਦੇਖ ਲਿਓ ਕਿ ਇਹ ਚ ਕਿਹੜੀ ਮੰਗ ਕੇਂਦਰ ਸਰਕਾਰ ਨਾਲ ਹੈ ਕਿਹੜੀ ਪੰਜਾਬ ਸਰਕਾਰ ਨਾਲ ਨਹੀਂ ਹੈ देयर इज नॉट ਇਵਨ ਅ ਸਿੰਗਲ ਵਰਡ ਇੱਕ ਸ਼ਬਦ ਵੀ ਨਹੀਂ ਹੈ ਇੱਕ ਸੈਂਟੈਂਸ ਵੀ ਨਹੀਂ ਹੈ ਜਿਹੜਾ ਕੇਂਦਰ ਸਰਕਾਰ ਨਾਲ ਹੋਵੇ ਪੰਜਾਬ ਸਰਕਾਰ ਨਾਲੇ ਸਵਾਲ ਕੋਈ ਸਵਾਲ ਕੋਈ ਸਵਾਲ ਛੋਟੇ ਮੰਗਾਂ ਦਾ ਪਤਾ ਕਰੋ ਜੀ ਪਾਤਾ ਕਰੋ ਜੀ ਪਾਤਾ ਚੰਡੀਗੜ੍ਹ ਪੁਲਿਸ ਨਾਲ ਮੁਲਾਕਾਤ ਜਾਂਦੀ ਤੁਸੀਂ ਚੰਡੀਗੜ੍ਹ ਪੁਲਿਸ ਨਾਲ ਚੰਡੀਗੜ੍ਹ ਪ੍ਰਸ਼ਾਸਨ ਨਾਲ ਗੱਲਬਾਤ ਕਰ ਲਈ ਤੇ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਜੋ ਕਿ ਤੁਸੀਂ ਹਾਂ ਹਾਂ ਅਜੇ ਸੀ ਡਿਊਟੀ ਲਾਤੀ ਟੀਮ ਬਣਾਤੀ ਉਹ ਕੱਲ ਹੀ ਮਿਲਣਗੇ ਕੱਲ ਅਜ ਸੰਡੇ ਕੱਲ ਮਿਲਣਗੇ ਉਹਨਾਂ ਨੂੰ ਜੋ ਸਾਡੀਆਂ ਰਿਕੁਆਇਰਮੈਂਟ ਨੇ ਉਹਨਾਂ ਨੂੰ ਕਰਕੇ ਜੋ ਵੀ ਡਿਪਟੀ ਕਮਿਸ਼ਨ ਜਾਂ ਸਬੰਧਤ ਅਧਿਕਾਰੀ ਨੇ ਉਹਨਾਂ ਨੂੰ ਮਿਲਿਆ ਜਾਊਗਾ ਉਹਨਾਂ ਨੂੰ ਚੇਤਾਵਨੀ ਦੋਗੇ ਨਹੀਂ ਦੇਖੋ ਚੇਤਾਵਨੀ ਤਾਂ ਜਨਰਲ ਅਸੀਂ ਦੇ ਰਹੇ ਆ ਕਿ ਅਸੀਂ ਆ ਰਹੇ ਆ ਆਪਣੇ ਚੰਡੀਗੜ੍ਹ ਪੁਲਿਸ ਦੀ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਦੀ ਹੈ ਨਹੀਂ ਦੇਖੋ ਅਸੀਂ ਜਦੋਂ ਆ ਰਹੇ ਆ ਤੇ ਅਸੀਂ ਉਹਨਾਂ ਤੋਂ ਮੰਗ ਰਹੇ ਹਾਂ ਪਰਮਿਸ਼ਨ ਤੇ ਅਸੀਂ ਅਸੀਂ ਤਾਂ ਤੈਅ ਕਰ ਲਿਆ ਨਾ ਇੱਕ ਦਿਨ ਦਾ ਪ੍ਰੋਗਰਾਮ ਅਸੀਂ ਆਉਣਾ ਨਾ ਉਹ ਬਾਲੀਜ਼ਿੰਗ ਦੇਰ ਕੋਲ ਕਿ ਉਹ 26 ਤਰੀਕ ਸਾਨੂੰ ਦਿਂਦੇ ਜਗ੍ਹਾ ਨਹੀਂ ਦਿੰਦੇ ਸਾਡੀ ਕਮੇਟੀ ਬਣ ਗਈ ਹੈ ਨਾ 8 3 9 ਮੈਂਬਰਾਂ ਦੀ ਉਹਨੇ ਫਟ ਡਿਸਾਈਡ ਕਰ ਦੇਣਾ ਵੀ ਇਹ ਜੇ ਸਾਨੂੰ ਨਹੀਂ ਦਿੰਦੇ ਕੀ ਕਰਨਾ ਜੇ ਦਿੰਦੇ ਆ ਕੀ ਕਰਨਾ ਹਲਦੀ ਘੜੀ ਸਾਡਾ ਇਹ ਹੈ ਕਿ 34 ਸੈਕਟਰ ਚ ਇਕੱਠੇ ਹੋ ਕੇ ਮਾਰਚ ਕਰਨਾ ਅ ਬਜਟ ਸੈਸ਼ਨ ਦੇ ਦੌਰਾਨ ਅਸੈਂਬਲੀ ਵਾ ਕਰਜੇ ਵਾਸਤੇ ਕੋਈ ਨਾ ਬਜਟ ਸੈਸ਼ਨ ਦੇ ਵਿੱਚ ਕਿਸਾਨ ਪੱਕੀ ਐਮਐਸਪੀ ਦੀ ਗੱਲ ਕਰੋ ਕਰਜੇ ਤੋਂ ਮੁਕਤੀ ਦੀ ਗੱਲ ਕਰੋ ਕਰਜਾ ਕੋਆਪਰੇਟਿਵ ਸੋਸਾਇਟੀਆਂ ਦਾ ਕੋਆਪਰੇਟਿਵ ਬੈਂਕਾਂ ਦਾ ਕਰਜ਼ਾ ਹੈ ਸਰਕਾਰ ਜੋ ਵੀ ਆਰਥਿਕ ਤੌਰ ਤੇ ਜੋ ਕੇਂਦਰ ਸਰਕਾਰ ਤੋਂ ਲਾਉ ਪੰਜਾਬ ਸਰਕਾਰ ਨੇ ਬਜਟ ਚ ਕਰਨਾ ਉਹ ਕਰੇ ਇਸ ਕਰਕੇ ਉਹਦੇ ਵਿੱਚ ਮੇਰੇ ਨਾਲ ਕੱਲੀ ਕੱਲੀ ਗੱਲ ਚ ਨਹੀਂ ਜਾਂਦੇ ਐਗਰੀਕਲਚਰਲ ਰਿਲੇਟਡ ਸਾਰੀਆਂ ਕਾਸਟਾਂ ਸਾਰੀਆਂ ਮੰਡੀ ਨਾਲ ਜੁੜੀਆਂ ਚੀਜ਼ਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਕਰੇ ਬਜਟ ਚ ਲਿਆਵੇ ਹੋਰ ਕੋਈ ਜਾਰ ਮਈ 4 ਮਈ 4 ਮਈ ਉਸ ਦਿਨ ਜਿਹੜੀਆਂ ਆਪਣੀਆਂ ਹੋਰ ਕਿਸਾਨ ਜਥੇਬੰਦੀਆਂ ਆਪਣੇ ਨਾਲ ਨਹੀਂ ਚੱਲ ਰਹੀ ਕਿ ਉਹਨਾਂ ਨੂੰ ਵੀ ਨਾਲ ਲੈਣ ਦੇ ਸੈਮੀਨਾਰ ਹੈ ਕੱਟ ਨਹੀਂ 4 ਜਿਹੜਾ 4 ਨੂੰ ਕਰ ਰਹੇ ਆ ਅਸੀਂ ਸਾਰੇ ਤਬਕੇ ਨੇ ਜਿਹੜੇ ਪੰਜਾਬ ਦੇ ਸਾਰੇ ਤਬਕੇ ਮੈਂ ਗਿਣਾਤੇ ਪਹਿਲਾਂ ਮਜ਼ਦੂਰਾਂ ਤੋਂ ਲੈ ਕੇ ਕਿਸਾਨਾਂ ਤੋਂ ਲੈ ਕੇ ਮੁਲਾਜ਼ਮਾਂ ਤੋਂ ਲੈ ਕੇ ਵਿਦਿਆਰਥੀ ਨੌਜਵਾਨ ਔਰਤਾਂ ਦਲਿਤ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਸਾਰੇ ਵਪਾਰੀ ਹੋਗੇ ਟਰੱਕਾਂ ਵਾਲੇ ਹੋਗੇ ਸਾਰੇ ਜਿਹੜੇ ਨੇ ਉਹਨਾਂ ਨੂੰ ਅਸੀਂ ਪੰਜਾਬ ਦੀ ਸਮੁੱਚੀ ਜਨਤਾ ਨੂੰ ਅਸੀਂ ਦੱਸਣਾ ਕਿ ਕਿਸਾਨ ਵਰਗ ਜਿਹੜਾ ਹੁਣ ਤੱਕ ਤਿੰਨ ਕਾਨੂੰਨ ਵਾਪਸ ਕਰਾ ਕੇ ਆਇਆ ਸੀ ਤੇ ਕਿਸਾਨ ਜਿਹੜਾ ਸਰ ਤਰ੍ਹਾਂ ਦਾ ਚਾਹੇ ਪੀਡੀਐਸ ਚ ਨਾਜ ਮਜ਼ਦੂਰਾਂ ਨੂੰ ਮਿਲਦਾ ਚਾਹੇ ਹੋਰ ਸਹੂਲਤਾ ਮਿਲਦੀਆਂ ਨੇ ਵੀ ਕਿਵੇਂ ਆਪਾਂ ਇਕੱਠੇ ਆ ਪੰਜਾਬ ਸਰਕਾਰ ਨੇ 3 ਸਾਲ ਪੂਰੇ ਕਰ ਲਏ ਹੁਣ ਪੰਜਾਬ ਸਰਕਾਰ ਆਪਾਂ ਨੂੰ ਲੁੱਟਣ ਦੇ ਨਾਂ ਨਾਲ ਕੁੱਟ ਰਹੀ ਆ ਉਹ ਆਪਾਂ ਰੜਕੇ ਲੜੀਏ ਇਸ ਤੇ ਇਹਦੇ ਲਈ ਅਸੀਂ ਉਹਨਾਂ ਨੂੰ ਇਕੱਠੇ ਕਰਤਾ ਠੀਕ ਹੈ ਧੰਨਵਾਦ ਜੀ ਸਾਰਿਆਂ ਦਾ ਓਕੇ